ਸੈਸ਼ਨ ਵਿੱਚ ਮੇਰੇ ਪੇਪਰ ਦਾ ਵਿਸ਼ਾ ਹੈ ਪੰਜਾਬੀਆਂ ਦਾ ਪ੍ਰਵਾਸ, ਕੀ ਖੱਟਿਆ ਕੀ ਗਵਾਇਆ Punjabi ਸਾਹਿਤ ਦੇ ਸੰਦਰਭ ਵਿੱਚ। ਤੇ ਇਹ ਮੇਰਾ ਪੇਪਰ ਜਿਵੇਂ ਕਿ ਪਿਛਲੇ 2 ਦਿਨਾਂ ਦੀ ਰੀਤ ਚੱਲੀ ਆ ਰਹੀ ਹੈ ਕਿ ਨਟਸ਼ੈਲ ਦੇ ਵਿੱਚ ਵੀ ਮੈਂ ਪੇਸ਼ ਕਰਨਾ, ਤਾਂ ਮੈਂ ਕੁਛ ਹੀ ਗੱਲਾਂ ਤੁਹਾਡੇ ਨਾਲ ਕਰੂੰਗੀ। ਸੋ ਘੁੰਮਣਾ ਫਿਰਨਾ ਪੰਜਾਬੀਆਂ ਦਾ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਹੈ। ਕਈ ਵਾਰੀ ਇਹ ਸ਼ੌਂਕ ਉਹਨਾਂ ਦੀ ਮਜਬੂਰੀ ਵੀ ਹੁੰਦਾ ਸੀ ਤਾਂ ਕਈ ਵਾਰੀ ਇਹ ਸ਼ੌਂਕ ਵੀ ਹੁੰਦਾ ਸੀ, ਪਰ ਅੱਜ ਪ੍ਰਵਾਸ ਸਾਡੇ ਲਈ ਮਜਬੂਰੀ ਨਹੀਂ, ਸਗੋਂ ਉਹ ਧਰਾਤਲ ਹੈ ਜਿੱਥੇ ਸਾਰੀਆਂ ਸੁੱਖ ਸਹੂਲਤਾਂ ਮੌਜੂਦ ਹਨ ਅਤੇ ਜਿੱਥੇ ਪਹੁੰਚਣ ਲਈ ਅਸੀਂ ਹਰ ਹੀਲਾ ਵਰਤਦੇ ਹਾਂ। ਇੱਥੇ ਮੈਂ ਕੋਟ ਕਰਨਾ ਚਾਹਾਂਗੀ ਹਰਜੀਤ ਅਟਵਾਲ ਦੀ ਕਹਾਣੀ ਸਬੱਬ, ਜਿੱਥੇ ਇੰਡੀਆ ਰਹਿੰਦੇ ਭਰਾ ਲਈ ਭੈਣ ਦੀ ਮੌਤ ਇੰਗਲੈਂਡ ਜਾਣ ਦਾ ਸਬੱਬ ਬਣਦੀ ਹੈ। ਮਰਨ ਵਾਲੀ ਦਾ ਅਫਸੋਸ ਕਰਨ ਲਈ ਆਇਆ ਉਸਦੇ ਪਤੀ ਦਾ ਇੱਕ ਦੋਸਤ ਉਸਨੂੰ ਇੱਕ ਹੋਰ ਕੁੜੀ ਦੀ ਦੱਸ ਪਾਉਂਦਾ ਹੈ ਅਤੇ ਮ੍ਰਿਤਕ ਦੀ ਦੇਹ ਅਜੇ ਕਿਉਂਟੀ ਨਹੀਂ ਹੁੰਦੀ ਕਿ ਉਸਦੇ ਪਤੀ ਦਾ ਘਰ ਵਾਲਾ ਕਹਿ ਰਿਹਾ ਹੈ ਕਿ ਤੇਰੀ ਤਾਈ ਦੀ ਇੱਕ ਭਤੀਜੀ ਆ 14 ਪਾਸ, ਜੇ ਹੁਣ ਸਬੱਬ ਹੀ ਬਣਿਆ ਕਿਉਂ ਨਾ ਉਸਨੂੰ ਬਾਹਰ ਲੰਘਾ ਦਈਏ। ਸੋ ਅੱਜ ਪ੍ਰਵਾਸੀਆਂ ਲਈ ਪਰਦੇਸ ਹੀ ਵਤਨ ਹੈ। ਕਹਿਣ ਦਾ ਭਾਵ ਇਹ ਹੈ ਕਿ ਭਾਵੁਕਤਾ ਦਾ ਸੇਕ ਵਤਨ ਸ਼ਬਦ ਤੋਂ ਖਤਮ ਹੋ ਚੁੱਕਾ ਹੈ। ਇੱਥੇ ਮੈਂ ਕੋਟ ਕਰਨਾ ਚਾਹਾਂਗੀ ਸ਼ਿਵਚਰਨ ਗਿੱਲ ਦੀ ਕਹਾਣੀ ਬੇਗਾਨਗੀ, ਜਦੋਂ ਉਸ ਦਾ ਇੱਕ ਪਾਤਰ ਭਾਰਤ ਆਉਂਦਾ ਹੈ ਤੇ ਬਹੁਤ ਜਲਦੀ ਵਾਪਸ ਪਰਤ ਜਾਂਦਾ ਹੈ। ਉਸਦੇ ਇੱਕ ਦੋਸਤ ਦੇ ਪੁੱਛਣ ਤੇ ਉਹ ਕਹਿੰਦਾ ਹੈ ਕਿ ਤੂੰ ਜਲਦੀ ਕਿਉਂ ਆ ਗਿਆ? ਉਸ ਦਾ ਜਵਾਬ ਹੈ, ਦਿਲ ਕੀ ਲੱਗਣਾ ਸੀ, ਕਿਸੇ ਨੂੰ ਨਾ ਜਾਣਾ ਨਾ ਬੁੱਝਾਂ, ਨਾ ਕੋਈ ਮੈਨੂੰ ਜਾਣੇ, ਸਾਡਾ ਤਾਂ ਹੁਣ ਇਹੀ ਪਿੰਡ ਆ, ਉਹ ਤਾਂ ਜੁਗੜਿਆਂ ਦੀ ਟੁੱਟੀ ਸਾਂਝ। ਸੋ ਇਸ ਟੁੱਟੀ ਸਾਂਝ ਨੂੰ ਬੌਧਿਕ ਸੰਵਾਦ ਦੇ ਰੂਪ ਵਿੱਚ ਸੁਰਜੀਤ ਕਰਨ ਲਈ ਜਿਹੜੀ ਅੱਜ ਦੀ ਇਹ ਕਾਨਫਰੰਸ ਆਪਣੇ 3 ਦਿਨਾਂ ਤੋਂ ਚੱਲ ਰਹੀ ਹੈ, ਬਹੁਤ ਹੀ ਮੁੱਲਵਾਨ ਮੈਨੂੰ ਲੱਗਦੀ ਆ, ਕਿਉਂਕਿ ਜਿੱਥੇ ਅਸੀਂ ਸਾਰੀਆਂ ਬੌਧਿਕ ਸ਼ਖਸੀਅਤਾਂ ਸੰਵਾਦ ਰਚਾਉਂਦੇ ਹਾਂ, ਆਪਣੀ ਮਾਂ ਬੋਲੀ ਦੇ ਨਾਲ ਜੁੜਦੇ ਹਾਂ। ਭਾਵੇਂ ਕਹਿੰਦੇ ਨੇ ਵਤਨ ਸ਼ਬਦ ਦੇ ਵਿੱਚੋਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਭਾਵੁਕ ਸੇਕਾ ਖਤਮ ਹੋ ਚੁੱਕਾ, ਪਰ ਔਖ ਸਮੇਂ ਕਹਿੰਦੇ ਨੇ ਮਾਂ ਤੇ ਵਤਨ ਜ਼ਰੂਰ ਯਾਦ ਆਉਂਦੇ ਨੇ, ਕਿਉਂਕਿ ਅੱਜ ਦਾ ਯੁੱਗ ਹਾਦਸਿਆਂ ਦਾ ਯੁੱਗ ਹੈ ਤੇ ਜਦੋਂ ਹਾਦਸਿਆਂ ਦੀ ਬਾਰਿਸ਼ ਹੁੰਦੀ ਹੈ ਤਾਂ ਤਣਾਅ ਉਪਜਦਾ ਹੈ। ਅਜਿਹੀ ਸਥਿਤੀ ਵਿੱਚ ਸੁੱਖ ਸਹੂਲਤਾਂ ਵਾਲੀ ਧਰਾਤਲ ਤੇ ਵਿਚਰਦੇ ਹੋਏ ਪ੍ਰਵਾਸੀਆਂ ਨੂੰ ਤਾਜ਼ੀਆਂ ਸਬਜ਼ੀਆਂ ਦਾ ਬੇਸਵਾਦਾਪਣ, ਖਿੜੇ ਫੁੱਲਾਂ ਦਾ ਮਹਿਕ ਵਿਹੂਣੇ ਹੋਣਾ, ਚਿੱਟੀ ਧੁੱਪ ਦਾ ਨਿੱਘ ਵਿਹੂਣੀ ਲੱਗਣਾ ਅਤੇ ਜਦੋਂ ਵਾਕਫ ਚਿਹਰੇ ਕਾਹਲੀ ਨਾਲ ਹੈਲੋ ਕਹਿ ਕੇ ਅੱਗੇ ਲੰਘ ਜਾਂਦੇ ਹਨ ਤਾਂ ਪ੍ਰਵਾਸੀ ਸੋਚਣ ਲਈ ਮਜਬੂਰ ਹੁੰਦੇ ਹਨ। ਇੱਥੇ ਮੈਂ ਸੁਰਿੰਦਰ ਸੋਹਲ ਦੀਆਂ ਜਿਹੜੀਆਂ ਕਾਵਿਕ ਲਾਈਨਾਂ ਨੇ ਉਹਨਾਂ ਨੂੰ ਕੋਟ ਕਰ ਰਹੀ ਹਾਂ। ਤਨ ਤੇ ਸੋਨੇ ਦੇ ਖੰਭ ਲਗਾ ਕੇ, ਤਨ ਤੇ ਸੋਨੇ ਦੇ ਖੰਭ ਲਗਾ ਕੇ ਸੂਰਜ ਫੜਨ ਦੀ ਖਾਤਰ ਉੱਡਦੇ, ਤਨ ਤੇ ਸੋਨੇ ਦੇ ਖੰਭ ਲਗਾ ਕੇ ਸੂਰਜ ਫੜਨ ਦੀ ਖਾਤਰ ਉੱਡਦੇ, ਧਰਤੀ ਨਾਲੋਂ ਤੋੜ ਕੇ ਨਾਤਾ ਅਸੀਂ ਬਣ ਗਏ ਵਰਲਡ ਟ੍ਰੇਡ ਦੇ ਸਿਰ ਦੀ ਬੱਤੀ। ਧਰਤੀ ਨਾਲੋਂ ਤੋੜ ਕੇ ਨਾਤਾ ਅਸੀਂ ਬਣ ਗਏ ਵਰਲਡ ਟ੍ਰੇਡ ਦੇ ਸਿਰ ਦੀ ਬੱਤੀ, ਜਿਸ ਦੀ ਲੋ ਨਾ ਅਰਸ਼ ਤੇ ਪੁੱਜਦੀ ਨਾ ਫਰਸ਼ ਤੇ, ਜਿਸ ਦੀ ਲੋ ਨਾ ਅਰਸ਼ ਤੇ ਪੁੱਜਦੀ ਨਾ ਫਰਸ਼ ਤੇ, ਉਸ ਬੱਤੀ ਦੀ ਜੂਨੀ ਪੈ ਕੇ, ਉਸ ਬੱਤੀ ਦੀ ਜੂਨੀ ਪੈ ਕੇ ਦੁਬਿਧਾ ਦੇ ਅਸਮਾਨੀ ਅਸੀਂ ਵੀ ਲਟਕ ਰਹੇ ਹਾਂ। ਇਹ ਲਾਈਨਾਂ ਪ੍ਰਵਾਸੀਆਂ ਦੀ ਮਾਨਸਿਕ ਸਥਿਤੀ ਨੂੰ ਚੰਗੀ ਤਰ੍ਹਾਂ ਬਿਆਨ ਕਰਦੀਆਂ ਹਨ। ਇਸ ਤਰ੍ਹਾਂ ਦਾ ਹੇਰਵਾ ਉਦੋਂ ਹੁੰਦਾ ਜਦੋਂ ਅਸੀਂ ਆਪਣੀ ਹੋਂਦ ਬਾਰੇ ਚਿੰਤਤ ਹੁੰਦੇ ਹਾਂ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਵੀ ਦੂਜੇ ਖਿੱਤੇ ਤੋਂ ਆਏ ਪ੍ਰਵਾਸੀਆਂ ਨੂੰ ਜਦੋਂ ਅਸੀਂ ਭਈਏ ਦੀ ਸੰਗਿਆ ਦਿੰਦੇ ਹਾਂ, ਤਾਂ ਜਦੋਂ ਇਹ ਅਹਿਸਾਸ ਸਾਨੂੰ ਖੁਦ ਭੁਗਤਣੇ ਪੈਂਦੇ ਹਨ ਤਾਂ ਸਾਨੂੰ ਪਤਾ ਲੱਗਦਾ, ਕਿਉਂਕਿ ਕਹਿੰਦੇ ਨੇ ਵੀ ਦੂਜੇ ਦੇ ਘਰ ਲੱਗੀ ਤਾਂ ਬਸੰਤਰ ਹੁੰਦੀ, ਆਪਣੇ ਘਰ ਲੱਗੀ ਅੱਗ। ਮੈਂ ਗੱਲ ਕਰਨਾ ਚਾਹਾਂਗੀ ਕਿ ਸਾਡੀ ਹੋਂਦ ਤੇ ਪਹਿਚਾਣ ਨੂੰ ਉਦੋਂ ਤੱਕ ਕੋਈ ਖਤਰਾ ਨਹੀਂ ਜਦੋਂ ਸਾਡੇ ਕੋਲੇ ਆਪਣੇ ਦੇਸ਼ ਵਾਲੀਆਂ ਕਦਰਾਂ ਕੀਮਤਾਂ ਹਨ, ਪੰਜਾਬੀਅਤ ਹੈ। ਪਰ ਜਦੋਂ ਸਾਡੀ ਨਵੀਂ ਪੀੜ੍ਹੀ ਸਾਡੇ ਦੋਗਲੇਪਨ ਨੂੰ ਦੇਖਦੀ ਹੈ ਤਾਂ ਉਹ ਸਾਡੇ ਕਿਰਦਾਰ ਨੂੰ ਨਫ਼ਰਤ ਕਰਦੀ ਹੋਈ ਸਾਡੇ ਤੋਂ ਦੂਰ ਭੱਜਦੀ ਹੈ। ਭਾਵੇਂ ਸਾਹਿਤ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਬਹੁਤ ਉਦਾਹਰਨਾਂ ਮਿਲਦੀਆਂ ਨੇ, ਪਰ ਨਿੱਜੀ ਤੌਰ ਤੇ ਵੀ ਮੈਂ ਇਹ ਦੇਖਿਆ ਕਿ ਮੇਰੇ ਇੱਕ ਰਿਲੇਟਿਵ ਨੇ, ਉਹਨਾਂ ਦੀ ਇੱਧਰ ਬਹੁਤ ਅੱਛੀ ਪ੍ਰਾਪਰਟੀ ਸੀ ਤੇ ਉੱਧਰ ਵੀ ਬਹੁਤ ਅੱਛਾ ਬਿਜ਼ਨਸ ਸੀ, ਤੇ ਅੱਜ ਉਹ ਆਪਣੇ ਪਿਤਾ ਦੀ ਸੰਭਾਲ ਦੇ ਲਈ ਸਾਰਾ ਆਪਣਾ ਬਿਜ਼ਨਸ ਵਾਈਂਡ ਅਪ ਕਰਕੇ ਉਹਨਾਂ ਦੀ ਇਕੱਲੇ ਹੀ ਦੇਖਭਾਲ ਕਰ ਰਹੇ ਹਨ, ਤੇ ਇਹ ਇੱਕ ਹਾਂ ਪੱਖੀ ਵਰਤਾਰਾ ਹੀ ਹੈ। ਸੋ ਜਦੋਂ ਤੱਕ ਮੇਰਾ ਇਹੀ ਕਹਿਣਾ ਕਿ ਅਸੀਂ ਆਪਣੀ ਮਾਂ ਬੋਲੀ ਨਾਲ ਜੁੜੇ ਰਹਾਂਗੇ, ਇਸ ਨੂੰ ਪਿਆਰ ਕਰਦੇ ਰਹਾਂਗੇ ਤੇ ਮਾਂ ਬੋਲੀ ਦੀਆਂ ਅਸੀਸਾਂ ਸਾਡੀ ਝੋਲੀ ਪੈਂਦੀਆਂ ਰਹਿਣਗੀਆਂ। ਤੇ ਇੱਥੇ ਜੋ ਸ਼ਖਸੀਅਤਾਂ ਦੇ ਮੈਂ ਰੂਬਰੂ ਹੋਈ ਹਾਂ, ਉਹਨਾਂ ਨੂੰ ਮਾਂ ਬੋਲੀ ਦੀ ਅਪਾਰ ਬਖਸ਼ਿਸ਼ ਮੈਨੂੰ ਮਹਿਸੂਸ ਹੋਈ ਹੈ, ਇਸੇ ਕਰਕੇ ਉਹਨਾਂ ਦੇ ਚਿਹਰਿਆਂ ਤੇ ਜਲਾਅ ਹੈ। ਸੋ ਇੱਥੇ ਮੈਂ ਆਪਣੇ ਇਸ ਪੇਪਰ ਦਾ ਅੰਤ ਕਿਸੇ ਕਵੀ ਦੀਆਂ ਇਹਨਾਂ ਸਤਰਾਂ ਦੇ ਨਾਲ ਕਰ ਰਹੀ ਹਾਂ ਕਿ ਪੰਜ ਦਰਿਆਵਾਂ ਦੀ ਧਰਤੀ ਦੀ ਹੈ Punjabi ਬੋਲੀ, ਪੰਜ ਦਰਿਆਵਾਂ ਦੀ ਧਰਤੀ ਦੀ ਹੈ Punjabi ਬੋਲੀ, ਇੰਜ ਲੱਗਦਾ ਹੈ ਰੱਬ ਨੇ ਸ਼ਹਿਦ ਵਾਂਗੂ ਸਾਡੇ ਉੱਪਰ ਡੋਲ੍ਹੀ। ਇਸ ਦੇ ਸਿਰ ਤੇ ਹੱਥ ਨਾਨਕ ਦਾ, ਸੂਫੀ ਸੰਤਾਂ ਦਾ ਵਿੱਚ ਵਾਸਾ, ਇਸੇ ਲਈ ਇਹਦੇ ਵਿੱਚੋਂ ਦਿਸਦਾ ਸਾਨੂੰ ਆਪਣਾ ਆਪਾ। ਮਾਂ ਬੋਲੀ ਦਾ ਕਰੋ ਨਾਮ ਉੱਚਾ, ਮਾਂ ਬੋਲੀ ਇਹ ਆਸ ਕਰੇ। ਮਾਂ ਬੋਲੀ ਦਾ ਕਰੋ ਨਾਂ ਉੱਚਾ, ਮਾਂ ਬੋਲੀ ਇਹ ਆਸ ਕਰੇ। ਹੱਸਦੇ ਵਸਦੇ ਰਹੋ ਪੰਜਾਬੀਓ, ਮਾਂ ਬੋਲੀ ਅਰਦਾਸ ਕਰੇ। ਮਾਂ ਬੋਲੀ।